ਕਿਸੇ ਦਾ ਹੱਕ ਮਾਰਨਾ ਕਿਸੇ ਤਲ ਤੇ ਵੀ ਕਿਸੇ ਨੂੰ ਝੋਟ ਪਹਚਾਣੀ ਜਾਂ ਛੋਟੀ ਹੈ ਜਾਂ ਬੁਰੀ ਜੋ ਹੈ ਵੱਡੀ ਹੈ ਬੁਰਾਈ ਕਰਮ ਹੈ ਆਰਥਿਕ ਝੋਟ ਪਹਚਾਣੀ ਸਮਾਜਿਕ ਝੋਟ ਪਹਚਾਣੀ ਸਰੀਰਿਕ ਝੋਟ ਪਹਚਾਣੀ ਪਰ ਦੂਜੇ ਨੂੰ ਝੋਟ ਪੁਚਾ ਕੇ ਮਨ ਨੂੰ ਖੁਸ਼ ਹੁੰਦਾ ਹੈ ਆਪਣੇ ਨੂੰ ਝੋਟ ਪਹੁੰਚੇ ਜੇ ਦੁਖੀ ਹੁੰਦਾ ਹੈ ਦੁਖ ਹੀ ਹੁੰਦਾ ਹੈ। ਤੋਂ ਬੁਰਾ ਕਰਮ ਤੇ ਜਗਤ ਵਿੱਚ ਵੱਧਦਾ ਜਾ ਰਿਹਾ ਹੈ। ਸਾਰੇ ਜਗਤ ਦੇ ਵਿੱਚ ਦੁੱਖ ਵੱਧਦਾ ਜਾ ਰਿਹਾ ਹੈ। ਦੁੱਖ ਵੱਧਦਾ ਜਾ ਰਿਹਾ ਹੈ। ਮਨੁੱਖ ਛੋਟੀ ਛੋਟੀ ਥਾਂ ਤੇ ਸਾਵਧਾਨ ਨਹੀਂ ਆਉਂਦਾ। ਮਹਾਰਾਜ ਕਹਿੰਦੇ ਨੇ ਸਾਵਧਾਨ ਹੋ ਨਰ ਅਚੇਤ। ਪਾਪ ਤੇ ਡਰ ਰਹਿ। ਆਹ ਸਜਣਾ ਨੂੰ ਇਸ ਪੰਕਤੀ ਨੂੰ ਪੜਨ ਦੇ ਚ ਮਗਲਤਾ ਲੱਗ ਜਾਂਦਾ। ਭਈ ਅਚੇਤ ਪਾਪ ਤੋਂ ਡਰ ਪਾਪ ਕਿੱਥੇ ਅਚੇਤ ਹੋਵੇਗਾ ਕਰਤਾ ਪਾਪ ਦਾ ਕੌਣ ਹੈ ਅਸੀਂ ਆ ਉਹਨੂੰ ਆਖਿਆ ਜਾ ਰਿਹਾ ਹੈ ਐ ਅਚੇਤ ਮਨੁੱਖ ਪਾਪ ਤੋਂ ਡਰ ਨਰ ਅਚੇਤ ਏ ਅਚੇਤ ਬੰਦੇ ਏ ਨਾ ਸਮਝ ਬੰਦੇ ਪਾਪ ਤੋਂ ਡਰ ਕਿਸੇ ਨੂੰ ਝੋਟ ਨਾ ਪੁਜਾ ਕਿਉਂ ਪੁਚਾਈ ਗਈ ਝੋਟ ਕਈ ਗੁਣਾ ਵਜਣੀ ਹੋ ਕੇ ਵਾਪਸ ਆਏਗੀ ਤੈਨੂੰ ਲਗੇ ਰੱਬੀ ਨਿਯਮ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਚ ਹੱਥ ਨਾ ਆਵੇ ਜੋ ਤੂੰ ਜਗਤ ਨੂੰ ਦੇ ਰਿਹਾ ਹੈ ਇਹ ਹੀ ਪਲਟ ਕੇ ਵਾਪਸ ਆਏਗਾ ਮੈਂ ਰੋ ਰਿਹਾ ਤਾਂ ਮੈਂ ਜ਼ਰੂਰ ਕਈਆਂ ਨੂੰ ਰੁਲਾਇਆ ਹੋਵੇਗਾ ਹੋ ਗਈ ਹੈ ਮੇਰੀ ਬੇਇੱਜ਼ਤੀ ਜ਼ਰੂਰ ਮੈਂ ਕਿਸੇ ਦੀ ਬੇਇੱਜ਼ਤੀ ਕੀਤੀ ਹੋਣੀ ਹੈ ਇਤੇ ਦਿੱਤਾ ਲਈਏ ਆਪਣਾ ਕਿੱਕਰੀ ਉਗ ਪਏ ਨੇ ਕੰਡੇ ਕੰਡੇ ਤੂੰ ਮੈਂ ਕਿਕਰਾਂ ਦਾ ਹੀ ਬੀਜ ਬੋਇਆ ਹੋਵੇਗਾ ਮਿਲ ਗਏ ਨੇ ਮੈਨੂੰ ਅੰਗੂਰ ਤੂੰ ਮੈਂ ਜ਼ਰੂਰ ਅੰਗੂਰ ਦੀ ਸ਼ਾਖ ਲਾਈ ਹੋਵੇਗਾ ਉਹਦਾ ਬੂਟਾ ਲਾਇਆ ਹੋਵੇਗਾ ਬਾਬਾ ਫਰੀਦ ਕਹਿੰਦੇ ਨੇ ਉਹ ਕੀ ਸਮਝਾਈਏ ਸੁਣੋ ਲੋੜੇ ਦਾਖ ਬਿਜੌਰੀਆਂ ਬਲਿਚਿਸਤਾਨ ਦਾ ਇਲਾਕਾ ਬਿਜੌਰ ਦਾ ਇਲਾਕਾ ਉਥੋਂ ਦੀ ਦਾਖ ਬੜੀ ਮਸ਼ਹੂਰ ਸੀ ਉਥੋਂ ਦੀ ਦਾਖ ਬੜੀ ਸਵਾਦਲੀ ਕਿਸ਼ਮਿਸ਼ ਤੇ ਬਾਬਾ ਫਰੀਦ ਕਹਿੰਦੇ ਨੇ ਮੰਗਦਾ ਤੇ ਬਿਜੌਰੀ ਦਾਖ ਹੈ ਲੋੜੇ ਦਾਖ ਬਿਜੌਰੀਆਂ ਪਰ ਕਿਕਰ ਬੀਜੇ ਜੱਟ ਬੂਟਾ ਕੇ ਕਰਦਾ ਲਾਂਦਾ ਮੰਗਦਾ ਬਿਜੌਰੀ ਅੰਗੂਰ ਹੈ ਲੋੜੇ ਦਾਖ ਬਿਜੌਰੀਆਂ ਕਿਕਰ ਵੀਜੇ ਜੱਟ ਹੰਡੇ ਉਨ ਕਤਾਏਂਦਾ ਪੈਂਦਾ ਲੋੜੇ ਪੱਠ ਕੌਣ ਦਸੇ ਜੋ ਤੂੰ ਬੀਜ ਰਿਹਾ ਉਹ ਤੈਨੂੰ ਹੀ ਖਾਣਾ ਪੈਗਾ ਆਪ ਬੀਜ ਆਪੇ ਹੀ ਖਾਏ ਇਤੇ ਜਿਹੜਾ ਵੀਜੇ ਸੋ ਲੋਣੇ ਕਰਮਾਂ ਸੰਧ ਲਾਖੇ 4-5 ਸਾਲ ਪਹਿਲੇ ਦੀ ਘਟਨਾ ਅੰਮ੍ਰਿਤ ਵੇਲੇ ਸਾਉਥਾ ਲੰਡਨ ਦੀ ਗੱਲ ਤਿੰਨ ਨੌਜਵਾਨ ਅੰਮ੍ਰਿਤ ਵੇਲੇ ਮੇਰੇ ਕੋਲ ਆਏ ਇੱਕ 마ਸੂਮ ਬੱਚਾ ਉਹਨਾਂ ਦੀ ਗੋਦ 'ਚ ਸੀ ਜਨਮ ਤੋਂ ਉਹਦੇ ਪੈਰ ਨਹੀਂ ਸਨ ਹੱਥ ਨਹੀਂ ਸਨ ਜਨਮ ਤੋਂ ਔਰ ਗਜ਼ਬ ਦੀ ਗੱਲ ਅੱਖਾਂ 'ਚ ਬਣੀਆਂ ਹੀ ਨਹੀਂ ਸਨ ਅਨੈ ਮੋਸ ਅੱਖਾਂ ਤੋਂ ਬਿਨਾ ਮੋਸ ਪਰ ਜ਼ਿੰਦਾ ਮੇਰੇ ਅੱਗੋਂ ਰਖਿਆ ਅੰਮ੍ਰਿਤ ਵੇਲੇ ਮੈਂ ਵੀ ਹੈਰਾਨ ਕਿ ਅੰਮ੍ਰਿਤ ਵੇਲੇ ਆਏ ਨੇ ਇਹ 마ਸੂਮ ਬੱਚਾ ਮੇਰੇ ਅੱਗੋਂ ਬਿਲਕੁਲ ਡਰਾਉਣਾ ਜੀ ਮੈਨੂੰ ਕਹਿਣ ਲੱਗੇ ਗੈਨੇ ਜੀ ਤੁਹਾਡੇ ਕਰਮ ਸਿਧਾਂਤ ਨਾਲ ਅਸੀਂ ਸਹਿਮਤ ਨੇ ਕਿਉਂ ਤੁਸੀਂ 15 ਦਿਨ ਸਿਰ ਖਪਾਈ ਕਰਦੇ ਰਹੇ ਹੋ ਮੈਂ 15 ਦਿਨ ਕਰਮ ਫਿਲਾਸਫੀ ਤੇ ਬੋਲੇ ਸੀ ਪਹਿਲੇ ਇਹ ਦੱਸੋ ਇਸ ਬੱਚੇ ਨੇ ਕੀ ਕੀਤਾ ਹੈ ਅਗਰ ਇਹ ਜ਼ਿੰਦਾ ਰਹਾ ਜੀਵਨ ਭਰ ਦੁਖੀ ਰਹੇਗਾ ਮਾਂ ਬਾਪ ਵੀ ਦੁਖੀ ਰਹਿਣਗੇ ਕਿਸ ਨੇ ਕੀ ਕੀਤਾ ਇੱਥੋਂ ਸਪਸ਼ਟ ਹੋ ਗਿਆ ਕਰਮ ਸਿਧਾਂਤ ਤੁਹਾਡਾ ਗਲਤ ਹੈ ਕਰਮ ਫਿਲਾਸਫੀ ਨਿਰੀਝੂਠ ਹੈ ਕੀ ਕੀਤਾ ਇਸਨੇ ਮੈਂ ਕਿ ਗਜ਼ਬ ਦੀ ਗੱਲ ਪਹਿਲੇ ਵਿਚਾਰ ਵਟਾਂਦਰਾ ਕਰਨ ਦਾ ਟੰਗ ਤੇ ਸਿੱਖੋ ਸਵਾਲ ਵੀ ਆਪ ਕਰ ਲਿਆ ਜਵਾਬ ਵੀ ਆਪ ਦੇ ਦਿੱਤਾ ਵਿਚਾਰ ਵਟਾਂਦਰਾ ਇਹ ਹੁੰਦਾ ਹੈ ਆਪਣੇ ਵਿਚਾਰ ਰੱਖਣੇ ਦੂਜੇ ਦੇ ਵਿਚਾਰ ਸੁਣਨੇ ਤੁਸੀਂ ਤੇ ਸਵਾਲ ਵੀ ਖੁਦ ਕਰ ਦਿੱਤਾ ਤੇ ਜਵਾਬ ਵੀ ਖੁਦ ਲੈ ਦਿੱਤਾ ਐਸਨੇ ਕੀ ਕੀਤਾ ਕੁਝ ਵੀ ਨਹੀਂ ਕੀਤਾ ਇਹਦਾ ਕਰਮ ਸਿਧਾਂਤ ਗਲਤ ਮੈਂ ਕਾ ਗੱਲ ਸੁਣੋ ਕਰਮ ਮਨੁੱਖ ਮਰਦੇ ਦਮ ਤੱਕ ਕਰਦਾ ਹੈ ਰੋਜ਼ ਰੋਜ਼ ਜੀਵਨ ਦਾ ਚੋਲਾ ਛੋਟਾ ਹੁੰਦਾ ਜਾ ਰਿਹਾ ਹੈ ਰੋਜ਼ ਰੋਜ਼ ਕਰਮਾਂ ਦੀ ਖੇਤੀ ਵੱਡੀ ਹੁੰਦੀ ਜਾ ਰਹੀ ਹੈ ਵੱਡੀ ਹੁੰਦੀ ਜਾ ਰਹੀ ਹੈ ਧਰਤੀ ਕਰਮਾਂ ਦੀ ਵੱਡੀ ਹੁੰਦੀ ਜਾ ਰਹੀ ਹੈ ਬੋਏ ਹੋਏ ਬੀਜ ਜ਼ਿਆਦਾ ਹੁੰਦੇ ਜਾ ਰਹੇ ਕੁਝ ਅਸੀਂ ਖਾਈ ਜਾ ਰਹੇ ਹਾਂ ਫਿਰ ਵੀ ਫਸਲ ਵੱਧਦੀ ਜਾ ਰਹੀ ਹੈ ਇੱਕ ਦਿਨ ਚੋਲਾ ਮੁੱਕ ਜਾਂਦਾ ਹੈ ਬੀਜੇ ਹੋਏ ਬੀਜ ਰਹਿ ਜਾਂਦੇ ਨੇ ਉਹ ਜੋ ਬੀਜੇ ਹੋਏ ਬੀਜ ਰਹਿ ਜਾਂਦੇ ਨੇ ਉਹਨਾਂ ਹੀ ਕੀਤੇ ਕਰਮਾਂ ਕਰਕੇ ਕਰਮੀ ਆਵੇ ਕਪੜਾ ਫਿਰ ਕਪੜਾ ਮਿਲਦਾ ਫਿਰ ਚੋਲਾ ਮਿਲਦਾ ਮੈਂ ਕੁਝ ਬੋਇਆ ਹੋਏ ਬੀਜ ਰਹਿ ਗਏ ਸਨ ਇਸ ਨੇ ਨਹੀਂ ਭੋਗੇ ਉਹਨੇ ਹੁਣ ਭੋਗੇਗਾ ਹੁਣ ਪਾਉਗੇਗਾ ਬੱਚਾ ਚੁੱਕ ਲਿਆ ਕਿੰਨੇ ਗਏ ਬੜੇ ਕਠੋਰ ਬਚਨ ਨੇ ਤੁਹਾਡੇ ਮੈਂ ਕਿਹਾ ਨਹੀਂ ਪ੍ਰਭੂ ਦਾ ਨਹੀਂ ਹਮੈ ਈਸ਼ਵਰੀ ਨਹੀਂ ਹਵੇ। ਔਰ ਮੈਂ ਮਕਈ ਬੀਜ ਰੇਮਾ ਤੇ ਫਿਰ ਆਖਾਂ ਪ੍ਰਭੂ ਮੇਰੇ ਕੋਲ ਭੁੱਲ ਹੋ ਗਈ ਏ ਚਲੋ ਬੋਈ ਤੇ ਮੈਂ ਮਕਈ ਏ ਪਰ ਤੂੰ ਕਣਕ ਪੈਦਾ ਕਰ ਦੇ ਰੱਬ ਨੇ ਇਹ ਆਖਣਾ ਨਹੀਂ ਅਸੀਂ ਆਪਣਾ ਵਿਧਾਨ ਨਹੀਂ ਬਦਲਦੇ। ਸਾਰੀ ਦੁਨੀਆ ਦੇ ਰਾਸ਼ਟਰੀ ਵਿਧਾਨ ਪਤਾ ਨਹੀਂ ਕਿੰਨੀ ਦਫਾ ਤਰਮੀਮ ਹੋ ਚੁਕੇ ਨੇ ਸੰਸ਼ੋਧਨ ਹੋ ਚੁਕੇ ਸੈਂਕੜੇ ਦਫਾ ਸਾਡੇ ਦੇਸ਼ ਦੇ ਵਿਧਾਨ ਦੇ ਵਿੱਚ ਅਮੈਂਡਮੈਂਟ ਹੋ ਚੁਕੀ ਬਾਰ ਬਾਰ ਤਬਦੀਲੀ ਕਰਨੀ ਪਈ ਹੈ ਬਾਰ ਬਾਰ ਸੰਸ਼ੋਧਨ ਕਰਨਾ ਪਿਆ ਤੇ ਜੇ ਰੱਬ ਦੇ ਵਿਧਾਨ ਦੇ ਵਿੱਚ ਵੀ ਸੰਸ਼ੋਧਨ ਕਰਨਾ ਪਵੇ ਤਰਮੀਮ ਕਰਨੀ ਪਵੇ ਅਮੈਂਡਮੈਂਟ ਕਰਨੀ ਪਵੇ ਤੇਦਾ ਮਤਲਬ ਰੱਬ ਕੋਲ ਵੀ ਭੁੱਲਾਂ ਹੁੰਦੀਆਂ ਨੇ ਤੇ ਗਲਤੀਆਂ ਉਸਨੇ ਵੀ ਕੀਤੀਆਂ ਨੇ বিধান ਉਸ ਦਾ ਵੀ غلط ਹੈ अटल vidhan ਹੈ ਪਰ ਉਹ अटल সুলতান ਹੈ দਦਾ ਦੋਸ ਨਾ ਦੇਉ ਕਾਹੋ ਦੋਸ ਕਰਮਾ ਆਪਣੇਆ શરીર ਦਾ ਛੋਲਾ ਰੋਜ਼ ਰੋਜ਼ ਛੋਟਾ ਹੋ ਰਿਹਾ ਹੈ ਕਰਮਾਂ ਦੀ ਫਸਲ ਰੋਜ਼ ਰੋਜ਼ ਵਧੀ ਜਾ ਰਹੀ ਹੈ ਝੋਲੀ ਰੋਜ਼ ਰੋਜ਼ ਛੋਟੀ ਹੁੰਦੀ ਜਾ ਰਹੀ ਹੈ ਬੀਜ ਰੋਜ਼ ਰੋਜ਼ ਵੱਧੇ ਜਾ ਰਹੇ ਨੇ ਕਿ ਕਿ ਦਿਨ ਝੋਲੀ ਮੁੱਕ ਜਾਂਦੀ ਏ ਪਰ ਬੋਏ ਵਿੱਚ ਤੇ ਰਹਿ ਜਾਂਦਾ ਹੈ ਫਿਰ ਕਪੜਾ ਮਿਲਦਾ ਹੈ ਫਿਰ ਚੋਲਾ ਮਿਲਦਾ ਕਰਮੀ ਆਵੇ ਕਪੜਾ ਉਹਨਾਂ ਕੀਤੇ ਹੋਏ ਕਰਮਾਂ ਕਰਕੇ ਜੋ ਫਲ ਲਗਣ ਤੋਂ ਪਹਿਲੇ ਜੀਵਨ ਸਮਾਪਤ ਹੋ ਗਿਆ ਫਲ ਖਾਦਾ ਨਹੀਂ ਉਹਨਾਂ ਕਰਮਾਂ ਨੇ ਫਿਰ ਜਨਮ ਦੇ ਦਿੱਤਾ ਫਿਰ